ਵੇਖੋ ਜੀ, ਆਮ ਆਦਮੀ ਪਾਰਟੀ ਦੇ ਹੌਸਲੇ ਬੁਲੰਦ ਨੇ। ਸੋ ਸੰਘਰਸ਼ ਵਿੱਚੋਂ ਨਿਕਲੀ ਹੋਈ ਪਾਰਟੀ ਨੂੰ ਕਦੀ ਵੀ ਇਹੋ ਜਿਹੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਡਰਾ ਨਹੀਂ ਸਕਦੀਆਂ। ਅਸੀਂ ਤਾਂ ਚਾਹੁੰਦੇ ਕਿ ਇੱਕ ਤੁਸੀਂ ਸਰੀਰਕ ਤੌਰ ਤੇ ਕੇਜਰੀਵਾਲ ਜੀ ਨੂੰ ਤੁਸੀਂ ਕੈਦ ਕਰ ਲਿਆ, ਪਰ ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਦੀ ਜਿਹੜੀ ਬੁਲੰਦ ਇਰਾਦਿਆਂ ਵਾਲੀ ਜਿਹੜੀ ਸੋਚ ਹੈ, ਉਹਨੂੰ ਕਿੱਦਾਂ ਕੈਦ ਕਰੋਗੇ? ਮਾਨਯੋਗ ਸੁਪਰੀਮ ਕੋਰਟ ਜੀ ਨੇ ਜਿਹੜੀ ਉਹਨਾਂ ਦੀ ਬੇਲ ਕੱਲ੍ਹ ਮਨਜ਼ੂਰ ਕਰ ਦਿੱਤੀ ਆ, ਉਸ ਬੇਲ ਨੂੰ ਜਿਹੜਾ ਉਹ ਇੱਕ ਅੱਧੇ ਦਿਨ, ਇੱਕ ਦੋ ਦਿਨ ਤੱਕ ਬਾਹਰ ਆ ਜਾਣਗੇ। ਸੋ ਬਾਹਰ ਆਉਣ ਤੋਂ ਬਾਅਦ ਉਹਨਾਂ ਚੋਣ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਣਗੇ, ਹਰ ਜਿਹੜੀ ਪਾਰਟੀ ਨੂੰ ਹਾਈ ਲੈਵਲ ਤੇ ਖੜਨ ਵਾਲੀ ਐਕਟੀਵਿਟੀ ਉਹਦੇ 'ਚੋਂ ਹਾਜ਼ਰ ਰਹਿਣਗੇ। ਜਿਸ ਤਰ੍ਹਾਂ ਮੰਨ ਲਓ ਹੁਣ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਜੀ ਜਿਹੜੇ ਉਹਨਾਂ ਦੇ ਨਾਲ ਰਲੇ ਆ। ਸੋ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਜਿਹੜੇ ਆ ਇਹਨਾਂ ਨੂੰ ਗਏ ਆ, ਇਹ ਉਹਨਾਂ ਹੋ ਸਕਦਾ ਕੋਈ ਅੰਡਰ ਪ੍ਰੈਸ਼ਰ ਹੋ ਕੇ, ਜਾਂ ਅਸੀਂ ਤਾਂ ਇਹ ਕਹਾਂਗੇ ਜਿਹੜੇ ਪਾਰਟੀ ਨੂੰ ਪਿੱਛਾ ਦੇ ਕੇ ਗਏ ਆ, ਉਹ ਸਾਡੀ ਪਾਰਟੀ ਦੇ ਗੱਦਾਰ ਆ।
ਆਮ ਆਦਮੀ ਪਾਰਟੀ ਵੱਲੋਂ ਇੱਕ ਅੱਜ ਬੈਠਕ ਜੋ ਹੈ, ਇੱਕ ਮੀਟਿੰਗ ਜੋ ਹੈ ਕੀਤੀ ਜਾ ਰਹੀ ਹੈ। ਸਾਡੇ ਨਾਲ MLA ਸਾਹਿਬਾਨ ਜਸਬੀਰ ਸੰਧੂ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲ ਕਰਦੇ ਹਾਂ। ਤਾਂ ਸੰਧੂ ਸਾਹਿਬ, ਜਿਸ ਤਰੀਕੇ ਦੇ ਨਾਲ ਇੱਕ 31 ਤਰੀਕ ਦੀ ਮਹਾ ਰੈਲੀ ਵੀ ਸੀਗੀ ਦਿੱਲੀ ਦੇ ਵਿੱਚ, ਤਾਂ ਹੁਣ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਹੋਣਾਂ ਉੱਤੇ ਜਿਹੜੀ ਕਾਰਵਾਈ ਹੋਈ ਆ, ਤਾਂ ਹੁਣ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ?
ਵੇਖੋ ਜੀ, ਆਮ ਆਦਮੀ ਪਾਰਟੀ ਦੇ ਹੌਸਲੇ ਬੁਲੰਦ ਨੇ। ਸੋ ਸੰਘਰਸ਼ ਵਿੱਚੋਂ ਨਿਕਲੀ ਹੋਈ ਪਾਰਟੀ ਨੂੰ ਕਦੀ ਵੀ ਇਹੋ ਜਿਹੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਡਰਾ ਨਹੀਂ ਸਕਦੀਆਂ। ਅਸੀਂ ਦੇਖਿਆ ਕਿ ਸਾਡੇ ਪਹਿਲਾਂ ਤਾਂ ਵਧੀਆ ਸਕੂਲ ਬਣਾਉਣ ਵਾਲੇ ਸਾਡੇ ਦਿੱਲੀ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਨੂੰ ਚੁੱਕ ਕੇ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ। ਫਿਰ ਸਾਡੇ ਸਿਹਤ ਮੰਤਰੀ ਸਤਿੰਦਰ ਜੈਨ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਫਿਰ ਸੰਜੇ ਸਿੰਘ ਜੀ ਨੂੰ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ, ਹੁਣ ਈਡੀ ਨੇ ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ, ਬਿਨਾਂ ਕਿਸੇ ਠੋਸ ਗਵਾਹਾਂ ਦੇ ਆਧਾਰ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ। ਸੋ ਨਿਆਂਇਕ ਹਿਰਾਸਤ ਵਿੱਚ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਇੱਕ ਤੁਸੀਂ ਸਰੀਰਕ ਤੌਰ ਤੇ ਕੇਜਰੀਵਾਲ ਜੀ ਨੂੰ ਤੁਸੀਂ ਕੈਦ ਕਰ ਲਿਆ, ਪਰ ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਦੀ ਜਿਹੜੀ ਬੁਲੰਦ ਇਰਾਦਿਆਂ ਵਾਲੀ ਜਿਹੜੀ ਸੋਚ ਹੈ, ਉਹਨੂੰ ਕਿੱਦਾਂ ਕੈਦ ਕਰੋਗੇ? ਸੋ ਪੰਜਾਬ ਦਾ ਹਰ ਬਾਸ਼ਿੰਦਾ ਜਿਹੜਾ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਤੇ ਪਹਿਰਾ ਦੇਣ ਵਾਲੇ ਸਾਰੇ ਅਸੀਂ ਖੜੇ ਹਾਂ।
ਆਪਣਾ MLA ਸਾਹਿਬ, ਜਿਸ ਤਰੀਕੇ ਨਾਲ ਸੰਜੇ ਸਿੰਘ ਹੋਣਾਂ ਨੂੰ ਹੁਣ ਰਿਹਾਈ ਮਿਲ ਸਕਦੀ ਹੈ, ਕਿਉਂਕਿ ਪਿਛਲੇ ਸਮੇਂ 'ਚ ਜੋ ਕੇਸ ਉਹਨਾਂ ਤੇ ਪਏ ਆ, ਤਾਂ ਉਹਨੂੰ ਵੇਖਦੇ ਕਿਵੇਂ ਆਮ ਆਦਮੀ ਪਾਰਟੀ ਹੁਣ ਉਹਨਾਂ ਦਾ ਸਵਾਗਤ ਕਰੇਗੀ?
ਈਡੀ ਨੇ ਝੂਠੇ ਕੇਸ, ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਸਾਡੇ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ ਨੂੰ ਫਸਾਇਆ ਸੀ। ਸੋ ਮਾਨਯੋਗ ਸੁਪਰੀਮ ਕੋਰਟ ਜੀ ਨੇ ਜਿਹੜੀ ਉਹਨਾਂ ਦੀ ਬੇਲ ਕੱਲ੍ਹ ਮਨਜ਼ੂਰ ਕਰ ਦਿੱਤੀ ਆ, ਉਸ ਬੇਲ ਨੂੰ ਜਿਹੜਾ ਉਹ ਇੱਕ ਅੱਧੇ ਦਿਨ, ਇੱਕ ਦੋ ਦਿਨ ਤੱਕ ਬਾਹਰ ਆ ਜਾਣਗੇ। ਸੋ ਬਾਹਰ ਆਉਣ ਤੋਂ ਬਾਅਦ ਉਹਨਾਂ ਚੋਣ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਣਗੇ, ਹਰ ਜਿਹੜੀ ਪਾਰਟੀ ਨੂੰ ਹਾਈ ਲੈਵਲ ਤੇ ਖੜਨ ਵਾਲੀ ਐਕਟੀਵਿਟੀ ਉਹਦੇ 'ਚੋਂ ਹਾਜ਼ਰ ਰਹਿਣਗੇ। ਸੋ ਉਹਨਾਂ ਦੇ ਆਉਣ ਨਾਲ ਪਾਰਟੀ ਨੂੰ ਹੋਰ ਬਹੁਤ ਜ਼ਿਆਦਾ ਮਜ਼ਬੂਤੀ ਵਾਲਾ ਬਲ ਮਿਲਿਆ।
ਰਾਘਵ ਚੱਢਾ ਜੀ ਨੇ ਕਿਹਾ ਕਿ ਬੀਜੇਪੀ ਜਿਹੜਾ ਕਾਫੀ ਪ੍ਰੈਸ਼ਰਾਈਜ਼ਡ ਕਰ ਰਹੀ ਹੈ, ਨਹੀਂ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ, ਤਾਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਵੇਖੋ ਜੀ, ਬੀਜੇਪੀ ਦਾ ਮੋਟਿਵ ਇਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਤੁਸੀਂ ਤੋੜੋ ਤੇ ਇਹਨਾਂ ਦੇ ਜਿਹੜੇ ਵਿਧਾਇਕ ਖਰੀਦੋ। ਜਿੱਦਾਂ ਪਿੱਛੇ ਜਿਹੇ ਦੇਖਿਆ ਵੀ ਗਿਆ ਕਿ ਤੁਸੀਂ ਲੋਟਸ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ, ਲੋਟਸ ਆਪਰੇਸ਼ਨ ਦੇ ਦੌਰਾਨ ਵੀ ਕਈ MLA ਨੂੰ ਧਮਕੀਆਂ ਵੀ ਆਈਆਂ, ਕਈ MLA ਨੂੰ ਆਫਰਾਂ ਵੀ ਆਈਆਂ, ਅੱਜ ਵੀ ਆ ਰਹੀਆਂ। ਸੋ ਬੀਜੇਪੀ ਦੇ ਜਿਹੜੀ ਇਹ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਜਿਹੜੀ ਨੀਤੀ ਆ, ਉਹ ਬਹੁਤ ਹੀ ਨਿੰਦਨਯੋਗ ਆ। ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਸੋ ਬੀਜੇਪੀ ਆਪਣਾ ਪ੍ਰੈਸ਼ਰ ਬਣਾ ਕੇ ਸਾਡੇ MLA ਸਾਹਿਬਾਨ ਨੂੰ, ਜਿਸ ਤਰ੍ਹਾਂ ਮੰਨ ਲਓ ਹੁਣ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਜੀ ਜਿਹੜੇ ਉਹਨਾਂ ਦੇ ਨਾਲ ਰਲੇ ਆ। ਸੋ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਜਿਹੜੇ ਆ ਇਹਨਾਂ ਨੂੰ ਗਏ ਆ, ਇਹ ਉਹਨਾਂ ਹੋ ਸਕਦਾ ਕੋਈ ਅੰਡਰ ਪ੍ਰੈਸ਼ਰ ਹੋ ਕੇ, ਜਾਂ ਅਸੀਂ ਤਾਂ ਇਹ ਕਹਾਂਗੇ ਜਿਹੜੇ ਪਾਰਟੀ ਨੂੰ ਪਿੱਛਾ ਦੇ ਕੇ ਗਏ ਆ, ਉਹ ਸਾਡੀ ਪਾਰਟੀ ਦੇ ਗੱਦਾਰ ਆ।
ਕੀ ਲੱਗਦਾ ਕਿ ਜੇਕਰ ਹੁਣ ਇਦਾਂ ਦੀ ਕਾਰਵਾਈ ਕੋਈ ਬੀਜੇਪੀ ਤੁਹਾਡੇ ਤੇ ਵੀ ਜਾਂ ਕਰਦੀ ਜਾਂ ਤੁਹਾਡੇ ਹੋਰ ਨੁਮਾਇੰਦੇ ਤੇ ਵੀ ਕਰਦੀ ਆ, ਤਾਂ ਕੀ ਤੁਸੀਂ ਵੀ ਇਦਾਂ ਬੀਜੇਪੀ 'ਚ ਜਾਓਗੇ ਜਾਂ ਉਹਦਾ ਸਾਹਮਣਾ ਕਰੋਗੇ?
ਨਹੀਂ ਜੀ, ਕਦੀ ਵੀ ਇਦਾਂ ਦਾ ਜਿਹੜਾ ਸਵਾਲ ਹੀ ਪੈਦਾ ਨਹੀਂ ਹੋਗਾ। ਅਸੀਂ ਕੇਜਰੀਵਾਲ ਜੀ ਦੇ ਸੱਚੀ ਸੁੱਚੀ ਸੋਚ ਵਾਲੇ ਸਿਪਾਹੀ ਆ ਤੇ ਹਮੇਸ਼ਾ ਔਖੇ ਸਮੇਂ ਦੇ ਵਿੱਚ, ਸੌਖੇ ਸਮੇਂ ਦੇ ਵਿੱਚ ਕੇਜਰੀਵਾਲ ਜੀ ਦੇ ਨਾਲ ਡਟ ਕੇ ਖੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਡਟ ਕੇ ਖੜੇ।
ਸੰਦੀਪ ਪਾਠਕ ਜੀ ਅੱਜ ਇੱਥੇ ਪਹੁੰਚ ਰਹੇ ਨੇ, ਤਾਂ ਕਿਵੇਂ ਵੇਖਦੇ ਹੋ ਅੱਜ ਕੀ ਕੀ ਕੁਝ ਖਾਸ ਚਰਚਾਵਾਂ?
ਲੋਕ ਸਭਾ amritsar ਦੀ ਜੋ ਸੀਟ ਵਾਸਤੇ ਜਾਂ ਪੰਜਾਬ ਦੀ ਇਲੈਕਸ਼ਨ ਜਿਹੜੀ ਲੋਕ ਸਭਾ ਦੀ ਹੋ ਰਹੀ ਆ, ਉਹਦੀਆਂ ਰਣਨੀਤੀ ਨੂੰ ਤਿਆਰ ਕਰਨ ਵਾਸਤੇ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਇੱਥੇ ਪਹੁੰਚ ਰਹੇ ਨੇ। ਸੋ ਅਸੀਂ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਇਕੱਠੇ ਹੋਏ ਹਾਂ ਤੇ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ MLA ਸਾਹਿਬਾਨ ਜਸਬੀਰ ਸੰਧੂ ਜੀ, ਤਾਂ ਉਹਨਾਂ ਵੱਲੋਂ ਜਿਹੜੀਆਂ ਵੱਡੀਆਂ ਗੱਲਾਂ ਬੀਜੇਪੀ ਨੂੰ ਲੈ ਕੇ ਵੀ ਕੀਤੀਆਂ ਗਈਆਂ ਨੇ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ